ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰਿਆਂ ਦਾ ਸਵਾਗਤ ਆ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਗੇ। ਤੇ ਅੱਜ ਦੀ ਆਪਣੀ ਵੀਡੀਓ ਹੈਗੀ ਆ ਜੀ ਦਾਨ ਨੂੰ ਲੈ ਕੇ, ਵੀ ਜਿਹੜਾ ਆਪਾਂ ਦਾਨ ਕਰਦੇ ਹਾਂ ਹਨਾ ਆਪਣੇ, ਵੀ ਉਹ ਕਿਹਨੂੰ ਦੇਣਾ ਚਾਹੀਦਾ। ਜਿਹੜਾ ਦਾਨ ਹੈ ਦੇਖੋ ਜੀ, ਹੁਣ ਕਈਆਂ ਨੂੰ ਤਾਂ ਬੁਰਾ ਲੱਗਣਾ ਹਨਾ, ਕਿਉਂਕਿ ਆਪਣੇ ਕਈ ਧਰਮ ਦੇ ਠੇਕੇਦਾਰ ਆ ਜਿਹੜੇ ਦੇਸ਼ ਦੇ ਵਿੱਚ ਬੈਠੇ ਹੋਏ ਨੇ। ਮੈਂ ਕਿਸੇ ਨੂੰ ਵੀ ਲਾ ਕੇ ਇਹ ਗੱਲ ਨਹੀਂ ਕਹਿ ਰਹੀ, ਦਾਨ ਹਮੇਸ਼ਾ ਲੋੜਵੰਦ ਨੂੰ ਹੀ ਦੇਣਾ ਚਾਹੀਦਾ। ਹੁਣ ਆਪਣੇ ਲੋਕ ਗੁਰਦੁਆਰੇ ਮੰਦਰਾਂ ਦੇ ਵਿੱਚ ਇੰਨਾ ਅੰਨਾ ਪੈਸਾ ਸੁੱਟੀ ਜਾਂਦੇ ਆ, ਤੇ ਜੇ ਉਹੀ ਪੈਸਾ ਤੁਸੀਂ ਕਿਸੇ ਲੋੜਵੰਦ ਨੂੰ ਦੇ ਦੋਗੇ ਨਾ, ਤੇ ਰੱਬ ਆਪੇ ਹੀ ਖੁਸ਼ ਹੋ ਜਾਊਗਾ। ਉੱਥੇ ਜਾ ਕੇ ਮੱਥੇ ਟੇਕਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਟੇਕੋ ਸ਼ਰਧਾ ਨਾਲ ਟੇਕੋ, ਪਰ ਪੈਸੇ ਨਾ ਟੇਕੋ। ਉਹੀ ਪੈਸਾ ਕਿਸੇ ਲੋੜਵੰਦ ਇਨਸਾਨ ਨੂੰ ਦਿਓ। ਸਾਰਿਆਂ ਤੋਂ ਪਹਿਲਾਂ ਤਾਂ ਆਪਦੇ ਨਜ਼ਦੀਕੀ ਸਰਕਲ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਆਪਦੇ ਘਰੇ ਸ਼ੁਰੂ ਕਰੋ। ਜੇ ਤੁਸੀਂ ਦਸ ਹਜ਼ਾਰ ਰੁਪਈਆ ਤਨਖਾਹ ਤੁਹਾਡੀ ਕਮਾਉਂਦੇ ਹੋ ਤੁਸੀਂ ਮੰਥਲੀ ਮੰਨ ਲਓ, ਤੇ ਉਹਦੇ ਵਿੱਚੋਂ ਤੁਸੀਂ ਦੋ ਹਜ਼ਾਰ ਰੁਪਈਆ ਆਪਦੇ ਪੇਰੈਂਟ ਨੂੰ ਦਿਓ ਐਜ਼ ਏ ਗਿਫਟ ਦੇ ਤੌਰ 'ਤੇ, ਵੀ ਇਹ ਮੇਰੇ ਵੱਲੋਂ ਗਿਫਟ ਹੈ ਜੀ, ਮੇਰੀ ਤਨਖਾਹ ਦੇ ਵਿੱਚੋਂ ਇਹਦਾ ਤੁਸੀਂ ਕੁਛ ਮਰਜ਼ੀ ਕਰੋ, ਠੀਕ ਹੈ, ਖਾਓ ਪੀਓ, ਕਿਸੇ ਨੂੰ ਦਿਓ, ਕੁਛ ਮਰਜ਼ੀ ਕਰੋ, ਤਾਂ ਉੱਥੇ ਰੱਬ ਇੰਨਾ ਖੁਸ਼ ਹੋਊਗਾ ਨਾ ਵੀ ਤੁਸੀਂ ਲੱਖ ਮੰਦਰ ਗੁਰਦੁਆਰਿਆਂ ਦੇ ਵਿੱਚ ਮੱਥਾ ਟੇਕ ਕੇ ਵੀ ਓਨਾ ਨਹੀਂ ਮਨਾ ਸਕਦੇ। ਫਿਰ ਤੁਸੀਂ ਦੇਖੋ ਜੀ, ਤੁਹਾਡਾ ਕੋਈ ਭੈਣ ਭਰਾ ਜਿਹੜਾ ਤੁਹਾਡੇ ਤੋਂ ਅਸਮਰੱਥ ਹੈ ਨਾ, ਗਰੀਬ ਹੈ, ਉਹਨੂੰ ਪੈਸੇ ਦੀ ਜ਼ਰੂਰਤ ਹੈ, ਉਹੀ ਪੈਸਾ ਉਹਨੂੰ ਦਿਓ। ਨਾਲੇ ਤਾਂ ਤੁਹਾਡੇ ਜ਼ਿੰਦਗੀ 'ਚ ਗੁਣ ਗਾਊਗਾ, ਨਾਲੇ ਤੁਹਾਡਾ ਅਹਿਸਾਨ ਥੱਲੇ ਵੀ ਆਵੇਗਾ, ਅਹਿਸਾਨ ਵੀ ਮੰਨੇਗਾ, ਹੈ ਨਾ। ਅਤੇ ਫਿਰ ਤੁਸੀਂ ਦੇਖੋ ਜੀ, ਆਪਦੀ ਗਲੀ ਗੁਆਂਢ ਮੁਹੱਲੇ ਦੇ ਵਿੱਚ ਦੂਰ ਦਾਨ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਅਤੇ ਵੀ ਜੇ ਕੋਈ ਗਰੀਬ ਆ ਉੱਥੇ ਦਿਓ। ਫਿਰ ਆਪਦੀ ਕੋਈ ਰਿਸ਼ਤੇਦਾਰੀ ਦੇ ਵਿੱਚ ਦੇਖੋ, ਹੈ ਨਾ, ਜੇ ਤੁਹਾਨੂੰ ਕੋਈ ਉੱਥੇ ਇੱਦਾਂ ਦਾ ਇਨਸਾਨ ਲੱਗਦਾ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਗਰੀਬ ਜਿਹਨੂੰ ਤੁਹਾਡੀ ਲੋੜ ਹੈ, ਤਾਂ ਉੱਥੇ ਉਸਦੀ ਮਦਦ ਕਰੋ। ਪੱਥਰਾਂ ਦੇ ਵਿੱਚ ਜਾ ਕੇ ਮੱਥੇ ਟੇਕਣ ਨਾਲੋਂ ਚੰਗਾ ਵੀ ਰੱਬ ਆ ਨਾ ਜਿਹੜਾ ਉੱਥੇ ਖੁਸ਼ ਹੋਊਗਾ। ਹੁਣ ਗੁਰੂ ਨਾਨਕ ਦੇਵ ਜੀ ਗੁਰੂ ਜੀ ਨੇ ਇਹ ਚੀਜ਼ਾਂ ਸਾਨੂੰ ਬਹੁਤ ਸਮਝਾਈਆਂ ਨੇ, ਹੈ ਨਾ। ਦੇਖੋ, ਭੁੱਖੇ ਸਾਧੂਆਂ ਨੂੰ ਉਹਨਾਂ ਨੇ ਭੋਜਨ ਛਕਾਇਆ ਸੀਗਾ, ਵੀ ਸੱਚਾ ਸੌਦਾ ਕੀਤਾ, ਹੈ ਨਾ। ਅਤੇ ਇਹ ਸਿੱਖਿਆ ਆਪਣੇ ਲਈ ਸੀਗੀ, ਪਰ ਲੋਕ ਆ ਜਿਹੜੇ ਆਪਦੇ ਸਿਧਾਂਤਾਂ ਤੋਂ ਹੈ ਨਾ ਨਹੀਂ ਚੱਲ ਰਹੇ ਉਹਨਾਂ ਦੇ ਸਿਧਾਂਤਾਂ ਦੇ ਉੱਪਰ। ਅਤੇ ਫਿਰ ਦੇਖ ਲਓ ਜੀ, ਹੁਣ ਤੁਸੀਂ ਅੱਗੇ ਚੱਲ ਕੇ ਹੈ ਨਾ, ਜੇ ਅੱਜ ਕੱਲ੍ਹ ਦਾਨ ਇੱਕ ਸ਼ੋਸ਼ੇਬਾਜ਼ੀ ਬਣ ਕੇ ਰਹਿ ਗਿਆ। ਵੱਡੇ ਲੋਕ, ਕੰਪਨੀਆਂ, ਫੈਕਟਰੀਆਂ, ਕਾਰਪੋਰੇਟ ਘਰਾਣੇ ਤਾਂ ਦਾਨ ਕਰਦੇ ਆ ਜੀ ਟੈਕਸਾਂ ਤੋਂ ਬਚਣ ਦੇ ਮਾਰੇ। ਲੱਖ ਰੁਪਈਆ ਦਾਨ ਦੇ ਵਿੱਚ ਦਿੱਤਾ, ਦੋ ਲੱਖ ਦੀ ਪਰਚੀ ਕਟਾਈ, ਕਿਉਂਕਿ ਉਹਨਾਂ ਨੂੰ ਟੈਕਸ ਮਿਲ ਗਿਆ, ਉਹਨਾਂ ਦਾ ਕਾਲਾ ਧਨ ਆ ਜਿਹੜਾ ਛੁਪ ਜਾਂਦਾ।
ਸਾਡੇ ਵਰਗੇ ਰੀਸੋ ਰੀਸ ਚੱਲ ਪੈਂਦੇ ਮਿਡਲ ਕਲਾਸ ਵਾਲੇ। ਇੱਕ ਰਹਿ ਜਾਂਦੀ ਸ਼ੋਸ਼ੇਬਾਜ਼ੀ, ਸ਼ੋਅ ਆਫ। ਸ਼ੋਅ ਆਫ ਕਰਕੇ ਤੁਸੀਂ ਸਮਾਜ ਦੇ ਵਿੱਚ ਤਾਂ ਆਪਦਾ ਨਾਮ ਹੈ ਜਿਹੜਾ ਕਮਾ ਲਓਗੇ, ਪਰ ਕਿਤੇ ਨਾ ਕਿਤੇ ਦਿਲ ਨੂੰ ਸਕੂਨ ਨਹੀਂ ਮਿਲਦਾ। ਜੇ ਤੁਸੀਂ ਦਿਲ ਨੂੰ ਸਕੂਨ ਵਾਕਿਆ ਹੀ ਲੈਣਾ ਦਾਨ ਕਰਕੇ, ਤਾਂ ਹਮੇਸ਼ਾ ਗੁਪਤ ਦਾਨ ਕਰੋ, ਕਿਸੇ ਗਰੀਬ ਦਾ ਮਜ਼ਾਕ ਨਾ ਉਡਾਓ। ਦੇ ਕੇ ਉਹਨੂੰ ਇੱਕ ਆਟੇ ਦੀ ਥੈਲੀ ਜਾਂ ਚਾਰ ਰੁਪਈਏ ਤੁਸੀਂ ਨਾਲ ਇਸ ਤਰ੍ਹਾਂ ਕਰਕੇ ਹੈ ਨਾ ਸੈਲਫੀਆਂ ਖਿੱਚਣ ਬਹਿ ਜਾਂਦੇ ਹੋ, ਉਹ ਦਾਨ ਦਿੱਤਾ ਬੇਅਰਥ ਹੁੰਦਾ। ਜੇ ਮਹਾਨ ਹੀ ਬਣਨਾ ਨਾ ਅਤੇ ਜ਼ਿੰਦਗੀ ਜਿਉਣ ਦਾ ਸਵਾਦ ਲੈਣਾ ਤੁਸੀਂ, ਤਾਂ ਦਾਨ ਹੈ ਜਿਹੜਾ ਗੁਪਤ ਕਰੋ, ਸ਼ੋਸ਼ੇਬਾਜ਼ੀ ਤੋਂ ਰਹਿਤ ਕਰੋ, ਫਿਰ ਦੇਖਿਓ ਤੁਹਾਨੂੰ ਰਿਐਲਿਟੀ ਦੇ ਵਿੱਚ ਤੁਹਾਡੇ ਦਿਮਾਗ ਨੂੰ ਸਕੂਨ ਮਿਲੂਗਾ ਵੀ ਹਾਂਜੀ, ਸ਼ਾਂਤੀ ਮਿਲੂਗੀ ਮਨ ਨੂੰ। ਅਤੇ ਨਹੀਂ ਸ਼ੋਸ਼ੇਬਾਜ਼ੀ ਤਾਂ ਬਈ ਜਿੰਨੀ ਮਰਜ਼ੀ ਕਰ ਲਓ, ਅੱਜ ਕੱਲ੍ਹ ਲੋਕ ਕਰੀ ਜਾਂਦੇ ਆ, ਉਹ ਸਿਰਫ ਸ਼ੋਹਰਤ ਲਈ ਹੁੰਦੀ ਹੈ, ਪਰ ਮਨ ਦੇ ਸਕੂਨ ਲਈ ਨਹੀਂ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।